ਆਹ ਤਾਂ ਜਮਾਂ ਹੀ ਪੂਰੀ ਟੌਪ ਆ, ਪਿਓਰ ਨਗੀਨਾ ਹੀ ਇੱਕ ਤਰ੍ਹਾਂ ਦਾ। ਤੇ ਪੰਜਾਹ ਹਜ਼ਾਰ ਵਾਂਗੂ ਇਹਦਾ ਰੇਟ ਹੈਗਾ, ਕ੍ਰਾਸ ਬਰੀਡ ਦੇ ਵਿੱਚ ਆ।
ਇਹ ਜੇਰ ਪੈ ਗਈ ਵੀਰੇ, ਆਪਣੇ ਕੋਲ ਵੀਡੀਓ ਹੈਗੀ ਜੇਰ ਡਾਂਗਾਂ ਦੀ।
ਜੇ ਰੋਕੇ ਆ, ਠੀਕ ਆ, ਤੇ ਵਧੀਆ ਹੈਗੀ।
ਹਾਂ, ਵੀਡੀਓ ਹੈਗੀ ਆਪਣੇ ਕੋਲ, ਦਿਖਾ
ਤੇ ਆਰਡਰ ਮੂਰ ਨੂੰ ਵੀ ਚੰਗਾ ਹੈਗਾ, ਬਾਕੀ ਵਿੱਥੀ ਵੀ ਚੰਗੀ ਆ, ਤੇ ਜਿਹੜੇ ਥਣਾਂ ਦਾ ਸਾਈਜ਼ ਆ ਉਹ ਵੀ ਬਹੁਤ ਵਧੀਆ ਹੈਗਾ।
ਵੀਰੇ। ਦੰਦੋਂ ਸਾਰੇ ਮਾਲ ਖੀਰੇ ਹੀ ਆ, ਦੁੱਧ ਦੰਦਾ।
ਸਾਰੀਆਂ ਖੀਰੀਆਂ ਹੀ ਆ।
ਹਾਂਜੀ, ਇਹਦੀ ਬਣ।
ਠੀਕ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੈਤੋ ਸ਼ਹਿਰ ਦੇ ਵਿੱਚੋਂ ਬਣਾ ਰਹੇ ਆ। ਤਹਿਸੀਲ ਵੀ ਇਹਨੂੰ ਜੈਤੋ ਹੀ ਪੈਂਦੀ ਹੈਗੀ ਤੇ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਹੈਗਾ। ਤੇ ਬਾਈ ਦਾ ਵਪਾਰ ਦਾ ਕੰਮ ਹੈਗਾ, ਤੁਸੀਂ ਦੇਖ ਸਕਦੇ ਹੋ ਸਪੈਸ਼ਲ ਜਰਸੀ ਤੇ ਕੰਮ ਆ। ਜਰਸੀ ਛੋਟੀਆਂ ਵੱਛੀਆਂ ਕਾਫੀ ਗਿਣਤੀ ਦੇ ਵਿੱਚ ਹੁੰਦੀਆਂ ਗੀਆਂ ਤੇ ਵੱਡੀਆਂ ਗਾਈਆਂ ਵੀ ਹੁੰਦੀਆਂ ਗੀਆਂ, ਤੇ ਬਾਕੀ ਐਚ ਐਫ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਸਾਹਮਣੇ ਤੁਸੀਂ ਸਕਰੀਨ ਤੇ ਜਿਹੜੀਆਂ ਵੱਛੀਆਂ ਦੇਖ ਰਹੇ ਹੋ, ਸਾਰੀਆਂ ਜਰਸੀ ਦੇ ਵਿੱਚ ਆ, ਕੁਛ ਪਿਓਰ ਆ ਤੇ ਕੁਛ ਕ੍ਰੋਸ ਆ। ਉਹ ਜਿਹੜੀ ਡਿਟੇਲ ਹੋਊਗੀ ਸਾਰੀ ਉਹ ਬਾਈ ਤੋਂ ਕੱਲੀ ਕੱਲੀ ਦੀ ਪੁੱਛਦੇ ਜਾਵਾਂਗੇ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਜਿਹੜਾ ਰੇਟ ਆ ਉਹ ਸਾਰੀਆਂ ਦਾ ਕੱਲੀ ਕੱਲੀ ਦਾ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਜਿਹਨੂੰ ਜਿਹੜੀ ਵੀ ਵੱਛੀ ਪਸੰਦ ਆਉਂਦੀ ਆ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਵੱਛੀ ਖਰੀਦ ਸਕਦੇ ਹੋ। ਜੇ ਕਿਸੇ ਨੇ ਇੱਕ ਖਰੀਦਣੀ ਆ, ਦੋ ਖਰੀਦਣੀ ਆ ਜਾਂ ਇਕੱਠੀਆਂ ਖਰੀਦਣੀਆਂ ਗੀਆਂ, ਉਹ ਤੁਸੀਂ ਗੱਲਬਾਤ ਕਰਕੇ ਇੱਥੇ ਆਪਣੀ ਆ ਕੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਦੋ ਦਿਖਾਵਾਂਗੇ ਗਾਈਆਂ ਤਾਜ਼ੀਆਂ ਸੂਈਆਂ, ਤੇ ਮੁੱਲ ਸਾਰਿਆਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ, ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਕੱਲੀ ਕੱਲੀ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਜਗਦੀਪ ਸਿੰਘ ਆ ਜੀ, ਪਿੰਡ ਜੈਤੋ ਆ ਤੇ ਬਾਜਾਖਾਨਾ ਰੋਡ ਤੇ ਘਰ ਆ ਜੀ।
ਠੀਕ ਹੈ, ਬਾਜਾਖਾਨਾ ਰੋਡ ਤੇ ਘਰ। ਠੀਕ ਆ। ਤੇ ਆਪਣਾ ਕੰਮ ਬਾਈ ਵਪਾਰ ਦਾ ਗਾ?
ਹਾਂ, ਵਪਾਰ ਦਾ ਕੰਮ ਆ ਬਾਈ।
ਕਿੰਨੇ ਕੁ ਟਾਈਮ ਤੋਂ ਕਰਦੇ ਆ?
ਆਪਾਂ ਨੂੰ ਹੋ ਗਏ ਪੰਜ ਛੇ ਸਾਲ।
ਪੰਜ ਛੇ ਸਾਲ ਹੋ ਗਏ। ਠੀਕ ਆ। ਤੇ ਹੈ ਊਂ ਜਰਸੀ ਦਾ ਹੀ ਸਪੈਸ਼ਲ?
ਹਾਂ, ਆਪਣਾ ਜਰਸੀ ਗਾਵਾਂ ਦਾ ਸੀ ਪਹਿਲਾਂ, ਸਾਹੀਵਾਲ ਗਾਵਾਂ ਦੇ ਸੀਗੇ, ਹੁਣ ਜਰਸੀ ਬੱਚਿਆਂ ਦਾ ਜ਼ਿਆਦਾ ਕਰਦੇ ਆਪਾਂ ਸੱਤ ਅੱਠ ਮਹੀਨੇ।
ਤੇ ਜਰਸੀ ਵੱਛੀਆਂ। ਠੀਕ ਆ। ਜਿਹੜੀਆਂ ਮਤਲਬ ਕਿ ਵੱਛੀਆਂ ਇਹ ਜਰਸੀ, ਇਹ ਮਤਲਬ ਹਰ ਟਾਈਮ ਅਵੇਲੇਬਲ ਰਹਿੰਦੀਆਂ?
ਹਾਂਜੀ, ਹਾਂ, ਆਪਣੇ ਕੋਲ ਹਰ ਟਾਈਮ ਪੰਜ ਸੱਤ ਹੁੰਦੀਆਂ ਬਾਈ,
ਠੀਕ ਆ। ਕਿਸੇ ਟਾਈਮ ਵੀ ਕੋਈ ਆਉਣਾ ਚਾਹੇ ਤਾਂ ਮਿਲਣਗੀਆਂ?
ਮਿਲਣਗੇ। ਹਾਂਜੀ,
ਠੀਕ ਆ। ਜਾਣੀ ਕਿ ਕ੍ਰਾਸ 'ਚ ਵੀ ਮਿਲ ਜਾਂਦੀਆਂ, ਤੇ ਜੇ ਕਿਸੇ ਨੇ ਕਈ ਵਾਰੀ ਪਿਓਰ ਖਰੀਦਣੀ ਹੁੰਦੀ ਆ ਉਹ ਵੀ ਮਿਲ ਜੂ?
ਆ ਪਿਓਰ ਵੀ ਹੈਗੇ ਨੇ ਵੀਰੇ, ਜਿਹੜੇ ਕ੍ਰਾਸ ਦਾ ਤਾਂ ਲਈਦਾ ਵਿੱਚ ਮਾਲ ਰਾਜਸਥਾਨ ਦੇ ਬੰਦੇ ਜ਼ਿਆਦੇ, ਹਨੂੰਮਾਨਗੜ੍ਹ ਦੇ ਇਹ ਆਪਣੇ ਕ੍ਰਾਸ ਮਾਲ ਜ਼ਿਆਦਾ ਲੈ ਕੇ ਰਾਜੀ ਹੁੰਦੇ ਆ।
ਠੀਕ ਆ, ਉਹ ਕ੍ਰਾਸ ਲੈ ਕੇ ਜਾਂਦੇ ਆ।
ਉਹ ਸਾਹੀਵਾਲ ਤੇ ਜਰਸੀ ਕ੍ਰਾਸ ਲੈ ਕੇ ਜਾਂਦੇ ਆ।
ਠੀਕ ਆ। ਤੇ ਜੇ ਹੁਣ ਆਪਾਂ ਦੁੱਧ ਪੱਖੋਂ ਗੱਲ ਕਰੀਏ ਵੀ ਜਰਸੀ ਦੁੱਧ ਪੱਖੋਂ ਵੀ ਚੰਗਾ ਮਿਲ ਜਾਂਦੀਆਂ?
ਹਾਂ, ਚੰਗੀਆਂ ਮਿਲ ਜਾਂਦੀਆਂ,
ਠੀਕ ਆ। ਤੇ ਐਚ ਐਫ ਵੀ ਮਿਲ ਜਾਣਗੀਆਂ, ਮਤਲਬ ਸਾਰੇ ਤਰ੍ਹਾਂ ਦਾ ਮਾਲ ਵੈਸੇ ਮਿਲ ਜੂ ਹਨਾ।
ਐਚ ਐਫ ਮਿਲ ਜਾਂਦੀ। ਹਾਂਜੀ ਹਾਂਜੀ ਹਾਂਜੀ,
ਤੇ ਜੇ ਛੋਟੀਆਂ ਵੱਛੀਆਂ ਆਪਣੀਆਂ ਐਚ ਐਫ ਦੇ ਵਿੱਚ ਮਿਲ ਜਾਂਦੀਆਂ?
ਐਚ ਐਫ ਮਿਲ ਜਾਂਦੀ ਜੀ, ਘੱਟ ਲਈਦੀਆਂ, ਪਰ ਜਰਸੀ ਮਾਲ ਜ਼ਿਆਦਾ ਆਉਂਦਾ ਆਪਣੇ।
ਜ਼ਿਆਦਾ ਜਰਸੀ ਦੇ ਕੰਮ ਆ ਹਨਾ। ਠੀਕ ਆ ਬਾਈ। ਤੇ ਆਪਾਂ ਇੱਧਰ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ, ਕੀ ਡਿਟੇਲ ਆ ਬਾਈ ਇਸ ਗਾਂ ਦੀ?
ਇਹ ਵੀਰੇ ਦੂਜਾ ਸੂਆ ਹੋਇਆ ਜਿਹੜਾ, ਅੱਜ ਸੂਈ ਆ, ਘੰਟਾ ਕੁ ਹੋਇਆ ਸੂਈ ਨੂੰ, ਤੇ ਜੇਰ ਪੈਣੀ, ਠੰਡੀ ਸੀਲ ਪੂਰੀ ਆ, ਜਿਵੇਂ ਮਰਜੀ ਚੁਆਈ ਇੱਕ ਨੰਬਰ ਆ।
ਦੂਜਾ ਸੂਆ। ਠੀਕ ਆ,
ਇਹਦੇ ਥਣ ਦੇਖੋ ਕਿੱਡਾ ਚੰਗਾ ਲੱਗਿਆ।
ਠੀਕ ਆ।
ਇੱਧਰ ਧਾਰਾਂ ਮਾਰ ਲਿਓ ਬਾਈ ਆਪਣਾ ਦੀ, ਜਮਾਂ ਇੱਕ ਨੰਬਰ ਚਵਾਈ ਆ, ਠੰਡੀ ਸੀ ਪੂਰੀ ਜੀ।
ਤੇ ਬੱਚਾ ਇਹਦੇ ਮਗਰ?
ਬੱਚਾ ਬੱਚੇ ਨੂੰ ਜਨਮ ਦਿੱਤਾ ਜੀ ਨੇ।
ਵੱਛਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਰੇਟ ਕੀ ਰੱਖਿਆ ਬਾਈ?
ਇਹਦਾ ਤਰੇਹਠ ਹਜ਼ਾਰ ਰੁਪਏ ਮੁੱਲ।
ਤਰੇਹਠ ਹਜ਼ਾਰ ਰੇਟ ਹੈਗਾ। ਠੀਕ ਹੈ, ਤੇ ਖੋਲ ਕੇ ਦਿਖਾ ਦੇ ਬਾਈ।
ਸੱਚੀ ਸੀ ਮਾਰੀ
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਐਚ ਐਫ ਦੇ ਵਿੱਚ ਪੈਂਦੀ ਹੈ, ਤਾਜ਼ੀ ਸੂਈ ਹੈ ਬਿਲਕੁਲ।
ਆਉਣਾ ਉਹਨਾਂ।
ਤੇ ਬੈਕ ਸਾਈਡ ਤੋਂ ਤੁਸੀਂ ਅਡਰ ਦੇਖ ਸਕਦੇ ਹੋ, ਸੋਹਣਾ ਦਿਖਾਉਂਦੀ ਹੈਗੀ ਤੇ ਤਾਜ਼ੀ ਸੂਈ ਹੈ ਬਿਲਕੁਲ, ਤੇ ਜੇਰ ਹਜੇ ਪੈਣੀ ਬਾਕੀ ਹੈਗੀ। ਤਰੇਹਠ ਹਜ਼ਾਰ ਇਹਦਾ ਮੁੱਲ ਹੈਗਾ। ਫੇਸ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੇ ਸਕਦੇ ਹੋ, ਥਣ ਬਹੁਤ ਵਧੀਆ ਹੈਗੇ ਤੇ ਅਡਰ ਮੂਹਰ ਨੂੰ ਵੀ ਚੰਗਾ ਹੈਗਾ, ਬਾਕੀ ਵਿੱਥੀ ਵੀ ਚੰਗੀ ਆ ਤੇ ਜਿਹੜੇ ਥਣਾਂ ਦਾ ਸਾਈਜ਼ ਆ ਉਹ ਵੀ ਬਹੁਤ ਵਧੀਆ ਹੈਗਾ। ਮੁੱਠੀ ਦੀ ਚਵਾਈ ਵਾਲੇ ਥਣ ਆਗੇ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਗਾਂ ਦੀ ਡਿਟੇਲ ਲੈ ਕੇ ਦਿੰਦੇ ਹਾਂ। ਇਹਦੀ ਕੀ ਡਿਟੇਲ ਆ ਬਾਈ?
ਇਹ ਦੋ ਦਿਨਾਂ ਦੀ ਸੂਈ ਹੈ ਵੀਰੇ, ਨੌ ਲੀਟਰ ਬੋਲਾ ਇਹ ਥੱਲੇ ਆਉਣਾ, ਤੇਰਾਂ ਕੁ ਲੀਟਰ ਦੁੱਧ ਕਰੂਗੀ ਇਹ।
ਠੀਕ ਆ। ਠੀਕ ਆ, ਤੇਰਾਂ ਲੀਟਰ ਦੇ ਦੂਗੀ।
ਹਾਂ, ਠੰਡੀ ਸੀਲ ਪੂਰੀ ਆ, ਮਗਰ ਵੱਛੇ ਨੂੰ ਜਨਮ ਦੇ ਦੇਣੇ।
ਵੱਛੀ ਹੈ ਕਿ ਬੱਚਾ?
ਵੱਛਾ ਵੱਛਾ ਦੇ ਦਾ ਜੀ।
ਅੱਛਾ, ਇਹਦੇ ਮਗਰ ਬੱਚਾ ਹੈਗਾ।
ਹਾਂਜੀ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਪੰਜਾਹ ਹਜ਼ਾਰ ਰੁਪਏ ਮੁੱਲ ਆ ਜੀ।
ਇਹਦਾ ਪੰਜਾਹ ਹਜ਼ਾਰ ਆ, ਮਾਨਤਾਨ ਵਿੱਚੋਂ ਹੋ ਜੂ।
ਹਾਂ, ਮਾਨ ਤਾਨ ਕਰ ਦਾਂਗੇ ਵਿੱਚ।
ਠੀਕ ਆ। ਇਹ ਵੀ ਤਾਜ਼ੀ ਸੂਈ ਆ ਦੋਸਤੋ ਤੇ ਪੰਜਾਹ ਹਜ਼ਾਰ ਵਾਂਗੂ ਇਹਦਾ ਰੇਟ ਹੈਗਾ, ਕ੍ਰਾਸ ਬਰੀਡ ਦੇ ਵਿੱਚ ਆ।
ਇਹ ਵੀਰੇ ਆਪਣੇ ਕੋਲ ਵੀਡੀਓ ਹੈਗੀ ਜੇ ਡਾਂਗਾਂ ਦੀ।
ਜੇਰ ਓਕੇ ਆ?
ਹਾਂ, ਵੀਡੀਓ ਹੈਗੀ ਆਪਣੇ ਕੋਲ, ਦਿਖਾ ਦਿਓ।
ਠੀਕ ਆ। ਤੇ ਜੇਰ ਇਹਦੀ ਓਕੇ ਆ ਜਮਾ, ਬਾਈਆਂ ਕੋਲੇ ਵੀਡੀਓ ਹੈਗੀ ਆ ਤੇ ਉਹ ਦਿਖਾ ਦੇਣਗੇ ਜਿਹਨੂੰ ਵੀ ਲੋੜ ਹੈਗੀ। ਤੇ ਅਡਰ ਇਹਦਾ ਵੀ ਸੋਹਣਾ ਹੈਗਾ, ਸਾਫ ਸੁਥਰਾ ਹੈਗਾ, ਥਣਾਂ ਦਾ ਸਾਈਜ਼ ਵਿੱਥੀ ਬਹੁਤ ਵਧੀਆ ਹੈਗੀ। ਤੇ ਇਹ ਦੋ ਗਾਈਆਂ ਸੀਗੀਆਂ ਤਾਜ਼ੀਆਂ ਸੂਈਆਂ। ਆਹ ਬਾਈ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹ ਅਠਾਰਾਂ ਕੁ ਲੀਟਰ ਵੀਰੇ ਆਪਾਂ ਕਹਿ ਕੇ ਦੇਵਾਂਗੇ।
ਅਠਾਰਾਂ ਲੀਟਰ ਕਹਿ ਕੇ ਦੇਵਾਂਗੇ ਆਪਾਂ।
ਹਾਂ, ਬਾਕੀ ਜੇ ਲੀਟਰ ਦੋ ਲੀਟਰ ਦਾ ਉਧਰ ਉਧਰ ਹੋ ਸਕਦਾ ਵਾ।
ਠੀਕ ਆ, ਯਾਨੀ ਇੰਨੀ ਆਪਾਂ ਨੂੰ ਤਸੱਲੀ ਹੈਗੀ।
ਹਾਂਜੀ ਹਾਂਜੀ।
ਠੀਕ ਆ। ਤੇ ਇਸ ਤੋਂ ਗਾਂਹ ਆ ਗਈਆਂ ਵੱਛੀਆਂ। ਵੱਛੀਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ ਬਾਈ, ਇਹਦੀ ਕੀ ਡਿਟੇਲ ਹੈ, ਕਿੰਨੀ ਉਮਰ ਹੋਊਗੀ?
ਇਹ ਵੀਰੇ ਦੰਦੋਂ ਸਾਰੇ ਮਾਲ ਖੀਰੇ ਹੀ ਆ, ਦੁੱਧ ਦੰਦਾ।
ਸਾਰੀਆਂ ਖੀਰੀਆਂ ਹੀ ਆ।
ਹਾਂਜੀ।
ਠੀਕ ਆ।
ਇਹਦੀ ਮੰਨ ਕੇ ਉਮਰ ਥੋੜੀ ਜ਼ਿਆਦਾ ਹੋ, ਬਾਰਾਂ ਮਹੀਨੇ ਹੋਊਗੀ।
ਹੈ ਖੀਰ ਕੋਈ ਜਾਣੀ।
ਤੇ ਹਾਂ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਬਈ।
ਠੀਕ ਆ, ਜਰਸੀ ਸਾਹੀਵਾਲ ਨਾਲ ਕ੍ਰਾਸ ਆ।
ਝੋਲ ਝੋਲ ਚੈੱਕ ਕਰੋ ਬਾਈ, ਕਿੰਨਾ ਝੋਲ ਹੈ ਇਹਦਾ।
ਝੋਲ ਝੂਲ ਬਹੁਤ ਆ ਨਾ।
ਹਾਂਜੀ।
ਠੀਕ ਆ। ਬਾਕੀ ਥਣ ਕਿਵੇਂ ਚਾਰੇ ਹੀ ਆ?
ਚਾਰ ਹੀ ਥਣ ਇਹਦੇ, ਕੋਈ ਫੋਰਸ ਨਹੀਂ।
ਠੀਕ ਆ। ਇਹ ਜਰਸੀ ਸਾਹੀਵਾਲ ਦਾ ਕ੍ਰਾਸ ਆ ਦੋਸਤੋ, ਬਾਕੀ ਝੋਲ ਚੰਗੀ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਤੇ ਆਹ ਪੂਰੀ ਟੌਪ ਬਰੀਡ ਦੀ ਵੱਛੀ ਜਰਸੀ ਦੀ।
ਤੇ ਆਹ ਤਾਂ ਜਮਾਂ ਹੀ ਪੂਰੀ ਟੌਪ ਆ, ਪਿਓਰ ਨਗੀਨਾ ਹੀ ਇੱਕ ਤਰ੍ਹਾਂ ਦਾ। ਤੇ ਜਿਹਨੇ ਪੂਰੀ ਪਿਓਰ ਦੇ ਸ਼ੌਕੀਨ ਆ ਉਹ ਇਸ ਵੱਛੀ ਨੂੰ ਖਰੀਦ ਸਕਦੇ ਆ। ਫੇਸ ਕੁਆਲਿਟੀ ਇਹਦੀ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋ ਤੇ ਰੰਗ ਵੀ ਇਹਦਾ ਬਹੁਤ ਵਧੀਆ ਹੈਗਾ, ਬਹੁਤ ਸੋਹਣਾ ਰੰਗ ਹੈਗਾ।
ਇਹਦੇ ਥਣ ਕਿਵੇਂ ਆ ਬਾਈ?
ਇਹਦੇ ਚਾਰ ਹੀ ਆ ਬਈ, ਬਹੁਤ ਸੋਹਣਾ ਝੋਲਾ ਇਹਦੇ।
ਚਾਰ ਹੀ ਆ।
ਹਾਂਜੀ
ਠੀਕ ਆ। ਤੇ ਉਹ ਚੈੱਕ ਕਰੇ ਵਾ ਥਣ ਸਾਰਿਆਂ ਦੇ?
ਹਾਂ, ਚੈੱਕ ਕੀਤੇ ਹੋਏ ਬਈ।
ਫੋੜ ਛਾਂ ਕਿਸੇ ਦੇ ਹੈ ਜਾਂ ਨਹੀਂ?
ਆਹ ਦੇਖੋ ਵੀਰੇ, ਚਾਰ ਹੀ ਆ,
ਇਹਦੇ ਵਿੱਚ ਚਾਰ ਹੀ ਥਣ ਆ ਦੋਸਤੋ, ਫੋੜ ਛਾਂਗ ਹੈ ਨਹੀਂ ਕੋਈ, ਵਧੀਆ ਥਣ ਆਗੇ।
ਬਹੁਤ ਸੋਹਣਾ ਝੋਲ ਬਣਾ ਦਾਂਗੇ। ਇਹਦਾ ਵੀਰੇ ਪੰਦਰਾਂ ਹਜ਼ਾਰ ਰੁਪਇਆ ਮੁੱਲ ਆ, ਇਹਦਾ ਚੌਦਾਂ ਚੌਦਾਂ ਹਜ਼ਾਰ ਰੁਪਇਆ ਮੁੱਲ ਆ।
ਇਹਦਾ ਪੰਦਰਾਂ ਹਜ਼ਾਰ ਆ ਤੇ ਇਹਦਾ ਇਹਦਾ ਚੌਦਾਂ ਹਜ਼ਾਰ ਆ। ਠੀਕ ਆ। ਤੇ ਇਸ ਤੋਂ ਅੱਗੇ ਬਈ ਆਹ ਆ ਗਈ ਜਿਹੜੀ,
ਉਸ ਤੋਂ ਬਾਅਦ ਆ ਦੋਨੇ ਬੱਚਿਆਂ ਦਾ ਬਾਰਾਂ ਬਾਰਾਂ ਹਜ਼ਾਰ ਮੁੱਲ ਆ। ਇਹਦੇ ਵੀ ਝੋਲ ਬਹੁਤ ਸੋਹਣਾ ਜੀ, ਇਹਦੇ ਮਾੜਾ ਜਿਹਾ ਦਾਣਾ ਹੈਗਾ ਇੱਕ ਲੱਗਿਆ ਲੇਵੇ ਤੇ, ਪਰ ਹਵਾਨਾ ਚੈੱਕ ਕਰੋ ਜੀ ਕਰਮ ਵਾਲੀ ਦੇ।
ਇਹਦੇ ਮਾੜਾ ਜਿਹਾ ਹੈਗਾ ਹਨਾ, ਹੂੰ, ਥੋੜਾ ਜਿਹਾ ਹੀ ਊਂ ਝੋਲ ਝਾਲ ਚੰਗੀ ਆ ਹਨਾ।
ਹਾਂ, ਬੁੱਕ ਡੇਢ ਬੁੱਕ ਝੋਲ ਆ ਜੀ ਇਹਦਾ ਹੁਣੇ, ਹਜੇ ਅੱਠ ਕੁ ਮਹੀਨੇ ਉਮਰ ਆ ਜੀ।
ਹੂੰ, ਅੱਠਾਂ ਮਹੀਨਿਆਂ ਦੀ ਆ ਇਹ।
ਹਾਂ, ਚੈੱਕ ਕਰੋ ਜੀ ਬਾਈ।
ਠੀਕ ਆ। ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਇੱਕ ਪਾਸੇ ਹੈਗਾ, ਬਾਕੀ ਕੋਈ ਇਹ ਵੱਡੀ ਗੱਲ ਨਹੀਂ ਹੁੰਦੀ ਗੀ, ਜਰਸੀ ਜਾਂ ਕੋਈ ਐਚ ਐਫ ਇਹਨਾਂ ਦੇ ਮਾੜਾ ਮੋਟਾ ਆ ਹੀ ਜਾਂਦਾ।
ਆਹ ਕਾਫੀ ਕਲਰ ਚ ਜਰਸੀ ਬੱਚਾ ਜੀ,
ਇਹ ਆ ਗਈ ਕੌਫੀ ਕਲਰ ਦੇ ਵਿੱਚ ਤੇ ਇਹ ਵੀ ਚੰਗੀ। ਇਹਦੀ ਉਮਰ ਕਿੰਨੀ ਹੋਊਗੀ?
ਇਹ ਅੱਠ ਮਹੀਨੇ ਦਾ ਬੱਚਾ ਬਈ।
ਇਹ ਵੀ ਅੱਠਾਂ ਦਾ ਹੀ ਆ।
ਹਾਂਜੀ,
ਠੀਕ ਆ। ਤੇ ਇਹ ਦੋਸਤੋ ਕੌਫੀ ਕਲਰ ਦੇ ਵਿੱਚ ਆ, ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ, ਵਧੀਆ ਹੈਗੀ, ਸੋਹਣੀ ਹੈਗੀ।
ਬਹੁਤ ਸੋਹਣੀ ਕਾਫੀ ਕਲਰ ਬੱਚੀ ਬਈ, ਛੋਟੇ ਕੰਨ ਆ।
ਤੇ ਬਾਕੀ ਜਿਹੜੀ ਵੀ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ। ਇਹਦੀ ਝੋਲੀ ਕਿਵੇਂ ਆ? ਇਹਦੇ ਥਣ ਕਿਵੇਂ? ਇਹਦੇ ਵੀ ਚਾਰ ਹੀ ਆ।
ਇਹ ਚਾਰ ਹੀ ਥਣ ਬਈ, ਚਾਰ ਹੀ।
ਠੀਕ ਆ, ਇਹਦੇ ਵੀ ਚਾਰ ਹੀ ਆ।
ਹਾਂ, ਇਹ ਆਪਾਂ ਚੈੱਕ ਕੀਤੇ ਹੋਏ, ਘਰੇ ਖੜੀ ਹੈ, ਚੈੱਕ ਕੀਤੀ।
ਹਾਂ, ਇਹਦਾ ਬਾਰਾਂ ਹਜ਼ਾਰ ਮੁੱਲ ਆ।
ਇਹਦਾ ਬਾਰਾਂ ਹਜ਼ਾਰ ਮੁੱਲ ਆ ਬਈ।
ਤੇ ਇਸ ਤੋਂ ਅੱਗੇ ਇਹ ਹੈਗੀ ਵੀ ਕ੍ਰੋਸ ਆ ਗਈ ਇਹ।
ਨਹੀਂ, ਇਹ ਪਿਓਰ ਜਰਸੀ ਬਈ, ਇਹ ਵੀ ਛੋਟੇ ਕੰਨਾਂ ਵਾਲੀ ਬੋਦੀ ਵਾਲੀ ਵੱਛੀ ਆ।
ਠੀਕ ਆ,
ਹੋਰ ਚਾਂਗ ਦੇ ਚੈੱਕ ਨਹੀਂ ਕੀਤੀ ਆਪਾਂ, ਚੈੱਕ ਕਰ ਲਾਂਗੇ। ਚਾਰ ਹੀ ਆ ਬਈ ਇਹਦੇ ਵੀ।
ਚਾਰ ਹੀ ਆਏ ਨਹੀਂ ਹੈ ਨਾ।
ਹਾਂਜੀ, ਇਹਦਾ ਅੱਠ ਹਜ਼ਾਰ ਰੁਪਏ ਮੁੱਲ ਆ ਬਈ।
ਇਹਦਾ ਅੱਠ ਹਜ਼ਾਰ ਮੁੱਲ ਆ।
ਹਾਂਜੀ, ਆਹ ਦੋ ਬੱਚੇ ਛੋਟੀ ਉਮਰ ਦੇ ਬਈ, ਦੋਨਾਂ ਦਾ ਮੁੱਲ ਅੱਠ ਹਜ਼ਾਰ ਆ ਬਈ, ਜੇ ਕਿਸੇ ਨੂੰ ਦੋਨੇ ਇਕੱਠੇ।
ਠੀਕ ਆ। ਤੇ ਇਸ ਤੋਂ ਅੱਗੇ ਇਹ ਜਾਣੀ ਸਭ ਤੋਂ ਛੋਟੇ ਆ ਗਏ ਹਨਾ।
ਹਾਂ, ਇਹਨਾਂ ਦੀ ਦੋਨਾਂ ਦੀ ਉਹਦੀ ਚਾਰ ਮਹੀਨੇ ਉਮਰ ਆ ਜੀ, ਉਹਦੀ ਪੰਜ ਮਹੀਨੇ ਆ।
ਇਹਦੀ ਚਾਰ ਮਹੀਨੇ ਆ।
ਹਾਂਜੀ,
ਠੀਕ ਆ। ਉਹ ਦੂਜੀ ਦੀ ਪੰਜ ਮਹੀਨੇ ਆ।
ਪੰਜ ਮਹੀਨੇ, ਉਹ ਵੀ ਜਰਸੀ ਪਿਓਰ ਬੱਚਾ।
ਠੀਕ ਆ।
ਜੇ ਕਿਸੇ ਨੇ ਇਕੱਠੇ ਲੈਣੇ ਹੋਏ ਤਾਂ ਆਪਾਂ ਦੋਨਾਂ ਦਾ ਮੁੱਲ ਅੱਠ ਹਜ਼ਾਰ ਰੁਪਏ ਚਾਰ ਚਾਰ ਜੀ।
ਦੋਵਾਂ ਦਾ ਅੱਠ ਆ।
ਹਾਂਜੀ ਹਾਂਜੀ।
ਠੀਕ ਆ। ਇਹਨਾਂ ਦੋਵਾਂ ਦਾ ਦੋਸਤੋ ਅੱਠ ਹਜ਼ਾਰ ਮੁੱਲ ਆ ਤੇ ਬਾਕੀ ਤੁਹਾਨੂੰ ਆਪਾਂ ਦੱਸ ਹੀ ਦਿੱਤੇ ਆ। ਤੇ ਬਾਕੀ ਬਾਈ ਕਈ ਵਾਰੀ ਕਿਸੇ ਨੇ ਜਿਵੇਂ ਸਾਰੀਆਂ ਇਕੱਠੀਆਂ ਲੈਣੀਆਂ ਹੁੰਦੀਆਂ ਤਾਂ ਫਰਕ ਪੈ ਜਾਊਗਾ ਮੁੱਲ ਦਾ ਕਿ ਨਹੀਂ?
ਹਾਂ, ਉਹਨੂੰ ਮੁੱਲ ਵੱਧ ਮਾਣ ਤਾਨ ਕਰ ਦਾਂਗੇ ਵੀ ਸਾਰਾ ਜੋੜ ਲਾ ਕੇ ਆਪਾਂ।
ਠੀਕ ਆ, ਉਹਨਾਂ ਚੋਂ ਵੱਧ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ। ਤੇ ਇੱਥੇ ਆ ਕੇ ਵੀ ਤਸੱਲੀ ਕਰ ਸਕਦਾ ਤੇ ਬਾਕੀ ਆਨਲਾਈਨ ਵੀ ਹੋ ਜਾਂਦਾ ਵਾ।
ਹਾਂ, ਆਨਲਾਈਨ ਭੇਜ ਦਾਂਗੇ ਬਾਈ ਜੀ ਆਪਾਂ, ਗਿਆਰਾਂ ਰੁਪਏ ਕਿਲੋਮੀਟਰ ਵਾਰ ਤੇ ਪੰਜਾਬ ਪੰਜਾਬ ਚ ਭੇਜ ਦਾਂਗੇ।
ਠੀਕ ਆ। ਵੀ ਜੇ ਕਿਸੇ ਨੇ ਆਨਲਾਈਨ ਮੰਗਾਉਣਾ ਤਾਂ ਆਨਲਾਈਨ ਵੀ ਤੁਸੀਂ ਭੇਜ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਆ। ਤੇ ਤਕਰੀਬਨ ਜਿੰਨਾ ਵੀ ਮਾਲ ਵਿਕਾਊ ਸੀਗਾ ਇਹ ਸਾਰਾ ਆਪਾਂ ਤੁਹਾਨੂੰ ਤੋਰ ਕੇ ਦਿਖਾਤਾ ਤੇ ਡਿਟੇਲ ਸਾਰੀ ਲੈ ਕੇ ਦੇਤੀ ਹੈਗੀ। ਜਿਹਨੂੰ ਜਿਹੜੀ ਵੀ ਚੀਜ਼ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਬਾਈ ਨਾਲ ਗੱਲਬਾਤ ਕਰਕੇ ਇੱਥੇ ਆ ਕੇ ਤੇ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਫੇਸਬੁੱਕ ਤੇ ਨਵੇਂ ਆਏ ਆ ਉਹ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।